ਨਾ ਜਿਹੜੀ ਮੇਰੇ ਪਿੱਛੇ ਤੁਸੀਂ ਫਾਰਚੂਨਰ ਦੇਖ ਰਹੇ ਹੋ, ਫਾਰਚੂਨਰ ਗੱਡੀ ਹੈ ਇਹ, ਪੰਜਾਬ ਨੰਬਰ। ਤੇ ਨਾ ਤਾਂ ਇਹ ਰੈਂਟ ਵਾਸਤੇ ਆ, ਨਾ ਇਹ ਵਿਕਾਊ ਹੈ, ਸੜਕ ਤੇ ਐਂ ਖੜੀ ਹੁੰਦੀ ਟੇਢੀ। ਇੱਕ ਬਹੁਤ ਘੈਂਟ ਗੱਲ ਆ, ਨਵੀਂ ਚੀਜ਼ ਤੁਹਾਨੂੰ ਵੀਡੀਓ ਦੇਖਣ ਨੂੰ ਮਿਲੂਗੀ। ਜਦੋਂ ਕਦੇ ਵੀ ਤੁਸੀਂ ਖੰਨੇ ਤੋਂ ਰਾਜਪੁਰੇ ਨੂੰ ਜਾਓਗੇ ਹਨਾ, ਤਾਂ ਰੋਡ ਦੇ ਉੱਤੇ ਗੱਡੀ ਖੜੀ ਮਿਲੂਗੀ ਤੁਹਾਨੂੰ। ਇਹ ਹੈਗੀ ਆ ਫਾਰਚੂਨਰ। ਕੀ ਕੰਮ ਕਰਦਾ ਬੰਦਾ, ਪਹਿਲੀ ਵਾਰੀ ਤੁਸੀਂ ਨਾਮ ਸੁਣਿਆ ਹੋਊਗਾ ਫਾਰਚੂਨਰ ਰੈਸਟੋਰੈਂਟ ਸਰਦਾਰਾਂ ਦਾ ਫਾਰਚੂਨਰ ਢਾਬਾ ਬਾਈ। ਫਾਰਚੂਨਰ ਗੱਡੀ ਤੇ ਢਾਬਾ ਬਾਈ ਨੇ ਚਲਾ ਰੱਖਿਆ। ਉਹ ਦੇਖੋ ਬੋਰਡ ਲੱਗੇ ਹੋਏ, ਤੇ ਉਹ ਪਿੱਛੇ ਰਹਿ ਗਿਆ ਖੰਨਾ। ਆਪਾਂ ਬਾਈ ਨੂੰ ਐਡਰੈਸ ਵੀ ਪੁੱਛਾਂਗੇ, ਵੈਸੇ ਮੈਨੂੰ ਪਤਾ ਨਹੀਂ ਸੀਗਾ, ਮੈਂ ਦੇਖਿਆ ਤਾਂ ਵੀ ਰੋਡ ਦੇ ਉੱਤੇ ਫਾਰਚੂਨਰ ਢਾਬਾ ਲਿਖਿਆ ਹੋਇਆ ਸੀਗਾ ਨਾ। ਤੇ ਵੱਡੀ ਗੱਲਬਾਤ ਆ, ਬਾਈ ਇੱਥੇ ਰੋਟੀ ਵਗੈਰਾ ਬਣਾਉਂਦਾ ਹਨਾ। ਤੇ ਆਹ ਤੁਹਾਨੂੰ ਪਹਿਲਾਂ ਦਿਖਾ ਦਈਏ ਗੱਡੀ ਦੇ ਵਿੱਚੋਂ, ਫਿਰ ਬਾਈ ਨਾਲ ਆਪਾਂ ਗੱਲਬਾਤ ਕਰਾਵਾਂਗੇ। ਤੇ ਅੱਜ ਕੱਲ੍ਹ ਸਰ੍ਹੋਂ ਦਾ ਸਾਗ ਜੇ ਕਿਸੇ ਨੇ ਖਾਣਾ ਤਾਂ ਤੁਹਾਨੂੰ ਇੱਥੋਂ ਮਿਲ ਸਕਦਾ। ਤੇ ਆਹ ਦੇਖੋ ਜੀ ਰੋਟੀ ਹੈ ਨਾ। ਸਤਿ ਸ਼੍ਰੀ ਅਕਾਲ ਬਾਈ ਜੀ, ਆਹ ਮਾਈਕ ਲੈ ਲਓ ਜੀ, ਫੜ ਲਓ। ਤੇ ਬਾਈ ਆਪਣਾ ਕਿਹੜਾ ਏਰੀਆ ਜੀ?
ਖੰਨਾ ਏਰੀਆ ਜੀ ਆਪਣਾ, ਖੰਨਾ ਸ਼ਹਿਰ ਹੈ ਜੀ।
ਖੰਨਾ। ਬਾਈ ਹੁਣ ਜਿੱਥੇ ਆਪਾਂ ਖੜੇ ਆ, ਖੰਨੇ ਤੋਂ ਜਦੋਂ ਆਪਾਂ ਜਾਵਾਂਗੇ ਰਾਜਪੁਰੇ ਨੂੰ ਕਿੰਨੀ ਦੂਰ ਅੱਗੇ?
ਹਾਂਜੀ, ਖੰਨੇ ਤੋਂ ਗੋਬਿੰਦਗੜ੍ਹ ਟੱਪ ਕੇ ਜੀ, ਸ- ਸਰਹੰਦ ਤੋਂ ਪਹਿਲਾਂ ਹੈ ਜੀ।
ਅੱਛਾ, ਗੋਬਿੰਦਗੜ੍ਹ ਟੱਪ ਕੇ ਸਰਹੰਦ ਤੋਂ ਪਹਿਲਾਂ।
ਹਾਂਜੀ, ਸਰਹੰਦ ਤੋਂ ਡੇਢ ਕਿਲੋਮੀਟਰ ਪਹਿਲਾਂ ਚੀਮਾ ਹਵੇਲੀ ਦੇ ਨਾਲ ਜੀ।
ਹੁਣ ਅੱਗੇ ਸਰਹੰਦ ਆ ਗਿਆ।
ਅੱਗੇ ਸਰਹੰਦ ਆ ਗਿਆ ਜੀ।
ਅੱਛਾ, ਉੱਧਰ ਸਰਹੰਦ ਆ ਗਿਆ ਜੀ, ਠੀਕ ਹੈ ਜੀ।
ਹਾਂਜੀ ਹਾਂਜੀ ਹਾਂਜੀ।
ਤੇ ਬਾਈ ਕਿੰਨੇ ਟਾਈਮ ਤੋਂ ਕੰਮ ਕਰਦੇ ਹੋ
ਮੈਨੂੰ ਦੋ ਸਾਲ ਹੋ ਗਏ ਜੀ।
ਗੱਡੀ ਤੇ?
ਹਾਂਜੀ, ਗੱਡੀ ਦੇ ਵਿੱਚ ਹੈ ਜੀ।
ਨਹੀਂ ਫਿਰ ਇਹ ਕਿਵੇਂ ਸੋਚਿਆ ਬਾਈ, ਜਾਂ ਤਾਂ ਆਪਾਂ ਜਿਵੇਂ ਕਹਿ ਕੇ ਟਰਾਲੀ ਜਿਹੀ ਨਹੀਂ ਮਗਰ ਬਣਾ ਦਿੰਦੇ ਗੱਡੀਆਂ ਦੇ ਛੋਟੇ ਹਾਥੀ ਦੇ, ਤੇ ਫਿਰ ਇਹ ਕਿਵੇਂ ਸੋਚਿਆ ਵੀ ਐਂ ਰੱਖਣੀ ਹੈ?
ਹਾਂਜੀ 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 ਹਾਂਜੀ। ਇਹ ਨਵਾਂ ਕੰਸੈਪਟ ਆ ਸਰ, ਹਰੇਕ ਮਤਲਬ ਲਾਈਕ ਕਰਦਾ, ਜਿੱਦਾਂ ਫੋਰਚੂਨਰ ਨੂੰ ਸਾਰੇ ਪਸੰਦ ਕਰਦੇ ਆ ਤਕਰੀਬਨ, ਹਰੇਕ ਦੀ ਹਰੇਕ ਦੀ ਪਸੰਦ ਆ।
ਅੱਛਾ ਅੱਛਾ, ਫਾਰਚੂਨਰ ਢਾਬਾ। ਹਾਂ
ਮਤਲਬ ਅਸੀਂ ਕਿਹਾ ਚਲੋ ਨਵਾਂ ਕੰਮ ਕੁਛ ਕਰਕੇ ਦੇਖੀਏ, ਤਾਂ ਲੋਕਾਂ ਨੇ ਢਾਬਾ ਬਣਾ ਦਿੱਤਾ, ਲੋਕਾਂ ਨੇ ਢਾਬਾ ਆ, ਅਸੀਂ ਲਿਖਾਈ ਦਿੱਤਾ ਬੋਰਡ ਦੇ ਉੱਪਰ ਵੀ ਢਾਬਾ ਹੀ ਹੈ ਜੀ।
ਹਾਂਜੀ, ਠੀਕ ਹੈ।
ਚਲੋ ਹਾਂਜੀ, ਸਾਗ ਮੱਕੀ ਦੀ ਰੋਟੀ ਹੁੰਦੀ ਹੈ ਜੀ।
ਤੇ ਅੱਜ ਕੱਲ੍ਹ ਵੀ ਸਾਗ ਹੈਗਾ ਤੁਹਾਡੇ ਕੋਲੇ? ਜਿਵੇਂ ਹੁਣ ਮਹੀਨਾ ਚੱਲਦਾ ਸਤੰਬਰ ਜੀ, ਸਤੰਬਰ ਦੋ ਸਤੰਬਰ ਹੋ ਗਿਆ, ਅੱਜ ਵੀ ਸਾਗ ਤੇ ਮੱਕੀ ਦੀ ਰੋਟੀ ਹੈ।
ਹਾਂਜੀ, ਸਤੰਬਰ ਦੇ ਵਿੱਚ ਮੱਕੀ ਦੀ ਰੋਟੀ ਸਾਗ ਨਾਲ।
ਬਾਈ ਇੱਥੇ ਬਣਾਉਣੇ, ਘਰੋਂ ਲੈ ਕੇ ਆਉਂਦੇ ਹੋ?
ਨਹੀਂ, ਘਰੋਂ ਲੈ ਕੇ ਆਉਂਦੇ ਜੀ, ਉਰੇ ਗਰਮ ਕਰਦੇ ਆ, ਨਾਲ ਤਵਾ ਹੁੰਦਾ।
ਅੱਛਾ, ਉਰੇ ਗਰਮ ਕਰ ਦਿਓ ਤੇ ਲੱਸੀ ਲੁੱਸੀ ਸਾਰਾ ਕੁਛ ਨਾਲ।
ਹਾਂਜੀ ਹਾਂਜੀ, ਲੱਸੀ ਨਾਲ ਨਾਲ ਹੁੰਦੀ ਹੈ ਜੀ।
ਠੀਕ ਹੈ।
ਹਾਂਜੀ ਹਾਂਜੀ,
ਤੇ ਨੰਬਰ ਦੇ ਦਈਏ ਭਰਾਵਾਂ ਨੇ, ਜੇ ਕਿਸੇ ਨੇ ਪੁੱਛਣਾ ਹੋਵੇ, ਲੋਕੇਸ਼ਨ, ਰੋਟੀ ਖਾਣੀ ਹੋਵੇ, ਨੰਬਰ ਬੋਲੋ ਜੀ ਇੱਕ ਵਾਰੀ।
ਕੋਈ ਗੱਲ ਨਹੀਂ ਸਰ, ਜ਼ਰੂਰ ਜੀ। ਅਠਾਨਵੇਂ ਪੰਜ ਇਕਵੰਜਾ ਜੀ, ਜ਼ੀਰੋ ਉਣਾਨਵੇਂ ਤੇਰਾਂ, eight nine one three
ਹਾਂਜੀ, ਅਠਾਨਵੇਂ ਪੰਜ ਇਕਵੰਜਾ ਜ਼ੀਰੋ ਉਨਾਨਵੇਂ ਜ਼ੀਰੋ ਅੱਠ ਨੌਂ ਇੱਕ ਤਿੰਨ ਨੰਬਰ ਹੈ ਜੀ।
ਤੇਰਾਂ ਜੀ।
ਤੇ ਮੈਂ ਤੁਹਾਨੂੰ ਦਿਖਾ ਦਿਆਂ ਫਿਰ, ਤੇ ਸਰਦਾਰ ਜੀ ਹੈ, ਤੇ ਗੱਡੀ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਨਾ, ਉੱਧਰੋਂ ਬਾਈ ਇੱਕ ਰੋਟੀ ਖਾਣ ਆਇਆ ਸੀਗਾ, ਨਾਲ ਦੇ ਨਾਲ ਉਹ ਦੇਖੋ ਰੋਟੀ ਗਰਮ ਕਰਤੀ, ਤੇ ਇੱਥੇ ਹੀ ਢਾਬਾ ਚਲਾਇਆ ਹਨਾ। ਤੇ ਕੰਮ ਦੀ ਜੇ ਆਪਾਂ ਗੱਲ ਕਰੀਏ ਹਨਾ, ਤਾਂ ਕਿਸ ਤਰ੍ਹਾਂ ਵੀ ਆਪਾਂ ਆ ਦਿਓ ਬਾਈ ਜੀ, ਕਹਿੰਦੇ ਹੁੰਦੇ ਆ ਕਰਨ ਵਾਲਿਆਂ ਕੋਲੇ ਹੱਲ ਬਹੁਤ ਹੁੰਦੇ ਆ ਤੇ ਨਾ ਕਰਨ ਵਾਲਿਆਂ ਕੋਲੇ ਬਹਾਨੇ ਬਹੁਤ ਹੁੰਦੇ ਆ। ਲਗਭਗ ਸਰਹੰਦ ਦੇ ਵਿੱਚ ਹੀ ਖੜੇ ਆਪਾਂ ਹਨਾ। ਤੇ ਆਹ ਟੇਬਲ ਨੇ ਬਾਈ ਕੋਲ, ਜੇ ਕਿਸੇ ਨੇ ਖਾਣੇ ਆ ਹਨਾ, ਨਾਲ ਦੇ ਨਾਲ ਬਾਈ ਰੋਟੀਆਂ ਬਣਾ ਕੇ ਘਰੋਂ ਲੈ ਕੇ ਆਉਂਦਾ। ਤੇ ਬਾਕੀ ਇੱਥੇ ਜਿਵੇਂ ਇਹਦੇ 'ਚ ਚੌਲ ਵੀ ਹੋ ਗਏ ਜੀ ਤੇ ਸਾਗ, ਦਾਲਾਂ, ਸਾਰਾ ਕੁਝ ਸਿਸਟਮ ਹਨਾ। ਤੇ ਅੱਜ ਇਹ 'ਚ ਦੇਖੋ, ਪੂਰੀ ਭਾਫਾਂ ਮਾਰੀ ਜਾਂਦੀ ਹੈ ਸਬਜ਼ੀ ਇਹਦੇ 'ਚ, ਤੇ ਬਾਕੀ ਇਹਦੇ 'ਚ ਮੇਰੇ ਖਿਆਲ ਦਾਲ, ਸਾਗ ਸਾਰਾ ਕੁਛ ਹੋਊਗਾ। ਬਾਈ ਦਾ ਫੋਨ ਵੀ ਹੈ। ਤੇ ਆਹ ਦੇਖੋ ਜੀ ਫੋਰਚੂਨਰ ਢਾਬਾ, ਤੇ ਜ਼ਰੂਰ ਆਇਆ ਕਰੋ ਇੱਧਰ ਦੀ ਲੰਘਦੇ ਟੱਪਦੇ, ਤੇ ਜੇ ਕਿਸੇ ਨੇ ਰੋਟੀ ਖਾਣੀ ਹੈ ਤਾਂ ਰੋਟੀ ਵੀ ਖਾ ਖਾਣੀ ਹੈ ਨਾ ਬਾਈ ਤੋਂ, ਤਾਂ ਜ਼ਰੂਰ ਖਾ ਕੇ ਜਾਇਓ। ਤੇ ਤੁਹਾਨੂੰ ਅੱਗੋਂ ਦਿਖਾ ਦਈਏ ਗੱਡੀ ਸਾਰੀ, ਪਾਣੀ ਦੀਆਂ ਬੋਤਲਾਂ ਪਈਆਂ ਤੇ ਪਿੱਛੇ ਤੱਕ ਸੀਟਾਂ ਸਾਰੀਆਂ ਲਗਭਗ ਹੈਗੀਆਂ ਨੇ। ਤੇ ਕਿਵੇਂ ਲੱਗੀ ਵੀਡੀਓ ਸ਼ੇਅਰ ਕਰ ਦਿਓ, ਤੇ ਬਾਈ ਦੇ ਹੌਸਲੇ ਅਫਜ਼ਾਈ ਵਾਸਤੇ ਬਾਈ ਦਾ ਨੰਬਰ ਵੀ ਬੋਲਿਆ ਸੀਗਾ। ਤੇ ਧੰਨਵਾਦ ਜੀ।